ਤਾਵੇ, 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 ਲੰਘਦੀ ਸੱਥ ਵਿੱਚ ਦੀ।
ਹੂੰ।
ਤੇਰੀ ਮੜਕ ਲਈ ਨਾ ਜਾਵੇ, ਨਾਲੇ ਰੰਨ ਘੁੰਡ ਕੱਢਦੀ, ਨਾਲੇ ਹੱਥ ਘੱਗਰੇ ਨੂੰ ਪਾਵੇ, ਉਹ ਡੰਗਤੀ ਆਸ਼ਕ ਨੇ, ਸੱਪ ਦਾ ਬਹਾਨਾ ਲਾਵੇ, ਡੰਗਤੀ ਆਸ਼ਕ।
ਜਿੰਦਾਬਾਦ, ਜਿੰਦਾ, ਬਹੁਤ ਚੰਗੀ ਗੱਲ ਆ। ਬਹਰਹਾਲ ਇਹ ਆ ਵੀ ਉਹ ਕਹਿੰਦਾ, ਆ ਵੇ ਯਾਰਾ, ਬਹਿ ਵੇ ਯਾਰਾ।
ਹਾਂ।
ਹਾਰੇ ਵਿੱਚੋਂ ਦੁੱਧ ਕੱਢ ਲਿਆਵਾਂ, ਕੋਠੀ ਵਿੱਚੋਂ ਬੂਰਾ, ਉਂਗਲੀ ਫੇਰ ਕੇ ਪੀ ਜਾ ਮਿੱਤਰਾ, ਮਤਲਬ ਕਰ ਜੀਂ ਪੂਰਾ, ਰਾਤੀਂ ਰੋਂਦੀ ਦਾ ਭਿੱਜ ਗਿਆ
ਹਾਂ। ਹਾਂ। ਭਿੱਜ ਗਿਆ ਲਾਲ ਪੰਘੂੜਾ, ਰਾਤੀਂ ਰੋਂਦੀ ਦਾ। ਠੀਕ ਆ।
ਜ਼ਿੰਦਾਬਾਦ।
ਆਖੇ ਝਰਨਾ, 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 ਲੁਧਿਆਣਾ ਮੈਂ ਦੇਖਿਆ, ਜਿੱਥੇ ਰੇਲ ਗੱਡੀ ਨੇ ਖੜ੍ਹਨਾ, ਪਿੱਛੇ ਹਟ ਬੇਖਸਮਾ, ਮੈਂ ਯਾਰ ਗੁੱਸੇ ਨਹੀਂ ਕਰਨਾ।
ਜੀ।
ਪੌੜੀ ਇੱਕ ਸੱਜਣਾਂ ਦੀ, ਮੱਥਾ ਟੇਕ ਕੇ ਚੜ੍ਹਨਾ, ਤੋਰ ਕੁਆਰੇ ਦੀ, ਸਿੱਖ ਲੈ ਹੀਰਿਆ ਹਰਨਾ।
ਬੱਲੇ, ਬੱਲੇ।
ਬੱਲੇ, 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 ਕਿਆ ਬਾਤ ਹੈ ਜੀ, ਸਵਾਦ ਆ ਗਿਆ ਗੱਲ ਦਾ।
ਹੈਂ? ਉਹ ਪਿੰਡਾਂ ਵਿੱਚੋਂ ਪਿੰਡ ਸੁਣਿਆ ਸੀ, ਪਿੰਡ ਸੁਣਿਆ ਸੀ ਮੱਲੀਆਂ।
ਹੂੰ।
ਉਹ ਮੱਲੀਆਂ ਦੇ ਦੋ ਬੋਲ ਸੁਣੀਦੇ, ਗਲ ਜਿਨ੍ਹਾਂ ਦੇ ਟੱਲੀਆਂ, ਕਿ ਭੱਜ ਨੱਸ ਕੇ ਮੱਕੀ ਬੀਜਦੇ, ਗਿੱਠ ਗਿੱਠ ਲੰਮੀਆਂ ਛੱਲੀਆਂ।
ਹਾਂਜੀ।
ਭੱਜ ਨੱਠ ਕੇ ਮੱਕੀ ਬੀਜਦੇ, ਗਿੱਠ ਗਿੱਠ ਲੰਮੀਆਂ ਛੱਲੀਆਂ, ਮੇਲੇ ਮੁਕਤਸਰ ਦੇ ਦੋ ਮੁਟਿਆਰਾਂ ਚੱਲੀਆਂ।
ਪਿੰਡਾਂ ਵਿੱਚੋਂ ਪਿੰਡ ਸੁਣੀਦਾ, ਪਿੰਡ ਸੁਣੀਦਾ ਰਣੀਆਂ।
ਹਾਂ।
ਪਹਿਲਾਂ ਆ ਗਈ ਹਨੇਰੀ, ਮਗਰੋਂ ਪੈ ਗਈਆਂ ਕਣੀਆਂ। ਕੁੜਤੀ ਭਿੱਜ ਕੇ ਹਿੱਕ ਨਾ ਲੱਗੀ, ਸੁਰਮਾ ਹੋ ਗਿਆ ਡਲੀਆਂ। ਰਾਤ ਕਢਾ ਦੇ ਮਿੱਤਰਾ ਵੇ, ਮੇਰੀ ਜਾਨ ਨੂੰ ਬਣੀਆਂ।
ਕਿਆ ਬਾਤ।
ਇੱਕ ਆਖੇ ਕੁੜੀ ਬੜੀ ਓ ਨੱਚੇ, ਨੱਚਦੀ ਲੱਗੇ ਪਿਆਰੀ, ਭੈਣ ਤੇਰੀ ਨਾਲ ਵਿਆਹ ਕਰਾਵਾਂ, ਤੈਨੂੰ ਬਣਾਵਾਂ ਸਾਲੀ, ਚੜ੍ਹ ਜਾ ਬੋਤੀ ਤੇ ਮੇਰੀ ਬੋਤੀ ਝਾਂਜਰਾਂ ਵਾਲੀ।
ਹਾਂਜੀ।
ਮੇਰੀ ਬੋਤੀ ਝਾਂਜਰਾਂ ਵਾਲੀ, ਬੋਤੀ ਨੇ ਛਾਲ ਚੱਕ ਲਈ, ਜੁੱਤੀ ਡਿੱਗ ਪਈ ਸਤਾਰਿਆਂ ਵਾਲੀ, ਡਿੱਗਦੀ ਨੂੰ ਡਿੱਗ ਲੈਣ ਦੇ, ਘਰ ਚੱਲ ਕੇ ਸੁਣਾ ਦੂੰ ਚਾਲੀ, ਮਰ ਜਾਣੇ ਅਰਜੂ ਨੇ, ਡਾਂਗ ਪੱਟਾਂ ਤੇ ਮਾਰੀ, ਮਰ ਜਾਣੇ ਅਰਜੂ ਨੇ।
ਵਾਹ ਭਾਈ ਵਾਹ।
ਸੁਣ ਨੀ ਮੇਲਣੇ ਨੱਚਣ ਵਾਲੀਏ, ਸੁਣ ਨੀ ਮੇਲਣੇ ਨੱਚਣ ਵਾਲੀਏ, ਗਿੱਧਾ ਗਿੱਧਾ ਕਰਦੀ ਮੇਲਣੇ, ਗਿੱਧਾ ਪਊ ਬਥੇਰਾ।
ਹਾਂ।
ਸਾਰੇ ਪਿੰਡ ਦੇ ਮੁੰਡੇ ਆਵਣ, ਲਾ ਬੁੱਢੜੇ ਤੋਂ ਠੇਰਾ, ਅੱਖ ਪੱਟ ਕੇ ਦੇਖ ਮੇਲਣੇ, ਲੱਦਿਆ ਪਿਆ ਬਨੇਰਾ, ਨੀ ਸਬਜ਼ ਕਬੂਤਰੀਏ ਦੇ ਦੇ ਸ਼ੌਂਕ ਦਾ ਗੇੜਾ।
ਕਿਆ ਬਾਤ ਹੈ, ਕਿਆ ਬਾਤ ਹੈ।
ਉਹ ਵਿੱਚ ਜੰਗਲਾਂ ਦੇ ਮੀਂਹ ਨਹੀਂ ਪੈਂਦੇ, ਵਿੱਚ ਜੰਗਲਾਂ ਦੇ ਮੀਂਹ ਨਹੀਂ ਪੈਂਦੇ, ਸੁੱਕੀਆਂ ਵਗਣ ਜ਼ਮੀਨਾਂ। ਪੱਠੇ ਢੋਣ ਨੂੰ ਬੌਲਦ ਰੱਖ ਲਏ, ਕੁਤਰਾ ਕਰਨ ਮਸ਼ੀਨਾਂ, ਬੈਠਕ ਤੇਰੀ ਨੇ ਪੱਟਿਆ ਕਬੂਤਰ ਚੀਨਾ, ਲਹਿੰਗਾ ਭਾਬੀ ਦਾ ਚੱਕ ਲਾ ਦਿਓਰ ਸ਼ੌਕੀਨਾ। ਵੀ ਤੂੰ ਬੋਲੀ ਦੇ ਵਿੱਚੋਂ ਕੱਟ ਦਈਂ ਇਹ ਗੱਲਾਂ ਵਿੱਚ ਫਰੰਟ ਆਉਂਦੇ ਆ, ਫੇਰ ਇਹਨਾਂ ਦਾ ਵੀ ਸਾਨੂੰ ਆਉਂਦੇ ਜੱਟੀਆਂ ਗਾਲਾਂ ਕੱਢਣ ਉੱਥੇ।
ਕੱਢ ਦਾਂਗੇ, ਕੋਈ ਐਸੀ ਗੱਲ ਨਹੀਂ।
ਉਹ ਗੱਲ ਸੁਣ।
ਹਾਂ।
ਅੱਗੇ ਇੱਕ ਦੋ ਮਾਨੀ ਗੱਲ ਆਇਆ, ਮੈਂ ਬਾਬਾ, ਮੈਂ ਕਿਹਾ ਹਾਂ, ਕੀ ਗੱਲ ਐ? ਤੈਨੂੰ ਹਯਾ ਨਹੀਂ ਆਉਂਦਾ? ਮੈਂ ਕਿਹਾ ਕੀ ਤੈਨੂੰ ਮੈਨੂੰ ਹਯਾ? ਮੈਂ ਕਿਹਾ ਮੈਨੂੰ ਕਾਹਦਾ ਨਹੀਂ ਆਉਂਦਾ? ਉਹ ਬੋਲੀਆਂ ਪਾਈਆਂ ਹੋਈਆਂ ਇੰਟਰਵਿਊ ਦੇ ਵਿੱਚ, ਤੈਨੂੰ ਹਯਾ ਨਹੀਂ ਆਉਂਦਾ? ਮੈਂ ਕਿਹਾ ਜਦੋਂ ਆਪ ਬ- ਸੁੱਖ ਤੁਸੀਂ ਕਹਿੰਦੇ ਆ ਥਾਲੀ ਵਿੱਚ ਪੰਜ ਪੇੜੇ, ਮਾਹੀ ਸਾਨੂੰ ਉਹ ਚਾਹੀਦਾ ਜਿਹੜਾ ਹੱਥ ਫੇਰੇ, ਉਦੋਂ ਨਹੀਂ ਮੈਂ ਕਿਹਾ ਤੁਹਾਨੂੰ ਸਵਾਦ ਕੁੜੀ ਦਾ ਤੁਹਾਡੀ ਨੂੰ। ਹੈਂ? ਮਾਹੀ ਤੁਹਾਨੂੰ।